ਸਤਿ ਸ਼੍ਰੀ ਅਕਾਲ ਜੀ, ਮੈਂ ਗਗਨੀਤ on air podcast ਤੋਂ, ਤੇ ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ। ਤੇ ਅੱਜ ਮੈਂ ਗੱਲ ਕਰਨ ਲੱਗੀ ਹਾਂ ਸਬਰ ਤੇ, ਪੇਸ਼ੈਂਸ ਤੇ। ਕੀ ਅਸੀਂ ਜਾਣਦੇ ਹਾਂ ਸਬਰ ਕੀ ਹੈ? ਕਿ ਸਾਡੇ ਅੰਦਰ ਸਬਰ ਹੈਗਾ ਆ ਚੀਜ਼ਾਂ ਨੂੰ ਲੈ ਕੇ ਜਾਂ ਰਿਸ਼ਤਿਆਂ ਨੂੰ ਲੈ ਕੇ ਜਾਂ ਆਪਣੇ ਆਪ ਨੂੰ ਲੈ ਕੇ? ਚਲੋ ਗੱਲ ਕਰਦੇ ਹਾਂ। ਜਿਵੇਂ ਅਸੀਂ ਕੋਈ ਪਲਾਂਟ ਹੈ ਨਾ, ਕੋਈ ਬੀਜ ਬੋਂਦੇ ਹਾਂ, ਤੇ ਇਹ ਤਾਂ ਨਹੀਂ ਹੈ ਕਿ ਕੁਛ ਦਿਨਾਂ ਵਿੱਚ ਉਹ ਇੱਕ ਪੇੜ ਬਣ ਜਾਏਗਾ ਤੇ ਫਲ ਦੇਣ ਲੱਗ ਜਾਏਗਾ। ਸਾਨੂੰ ਇੰਤਜ਼ਾਰ ਕਰਨਾ ਪੈਣਾ ਹੈ ਨਾ, ਸਾਨੂੰ ਸਬਰ ਕਰਨਾ ਪੈਣਾ ਕਿ ਉਹ ਹੌਲੀ ਹੌਲੀ ਉਹਨੇ ਵਧਣਾ ਹੈ ਨਾ, ਉਗਣਾ ਆ ਤੇ ਫਿਰ ਉਹ ਫਲ ਦੇਗਾ। ਟਾਈਮ ਲੱਗਦਾ ਹਰ ਚੀਜ਼ 'ਚ। ਉੱਦਾਂ ਹੀ ਮੈਨੂੰ ਲੱਗਦਾ ਰਿਸ਼ਤੇ ਵੀ ਐਵੇਂ ਹੁੰਦੇ ਨੇ। ਬਹੁਤ ਸਾਰੇ ਰਿਸ਼ਤਿਆਂ 'ਚ ਸਾਨੂੰ ਸਬਰ ਵੀ ਕਰਨਾ ਪੈਂਦਾ, ਸੁਣਨਾ ਵੀ ਪੈਂਦਾ ਆ, ਕੁਛ ਵਕਤ ਵੀ ਦੇਣਾ ਪੈਂਦਾ ਤੇ ਉਹਨਾਂ ਨੂੰ ਛੱਡ ਵੀ ਦੇਣਾ ਪੈਂਦਾ ਕਿ ਕੋਈ ਗੱਲ ਨਹੀਂ, ਅੱਜ ਜੇ ਇੱਦਾਂ ਦੇ ਹਾਲਾਤ ਨੇ, ਸ਼ਾਇਦ ਆਉਣ ਵਾਲੇ ਸਮੇਂ ਵਿੱਚ ਹਾਲਾਤ ਬਦਲ ਵੀ ਸਕਦੇ ਨੇ। ਰਿਸ਼ਤਾ ਕੋਈ ਵੀ ਹੋ ਸਕਦਾ, ਦੋਸਤੀ ਦਾ ਹੋ ਸਕਦਾ ਹੈ, ਘਰਦਿਆਂ ਨਾਲ ਹੋ ਸਕਦਾ ਹੈ ਜਾਂ ਬਾਹਰ ਜਿੱਥੇ ਵੀ ਤੁਸੀਂ ਰਹਿੰਦੇ ਹੋ ਹੈ ਨਾ, ਆਸ-ਪਾਸ ਦੇ ਲੋਕਾਂ ਨਾਲ। ਤੇ ਸਬਰ ਇੱਕ ਬਹੁਤ ਵੱਡੀ ਚੀਜ਼ ਹੈ। ਜੇ ਤੁਸੀਂ ਸਬਰ ਕਰ ਲੈਂਦੇ ਹੋ ਨਾ ਜ਼ਿੰਦਗੀ 'ਚ, ਤੁਸੀਂ ਮੈਨੂੰ ਲੱਗਦਾ ਬਹੁਤ ਕੁਝ ਪਾ ਸਕਦੇ ਹੋ ਆਪਣੀ ਆਪਣੀ ਜ਼ਿੰਦਗੀ 'ਚ। ਤੇ ਜੇ ਤੁਸੀਂ ਸਬਰ ਨਹੀਂ ਕਰ ਸਕਦੇ ਨਾ, ਤੁਸੀਂ ਹਰ ਵਕਤ ਬੇਚੈਨ ਰਹੋਗੇ, ਹਰ ਵਕਤ ਕਾਹਲੀ ਵਿੱਚ ਰਹੋਗੇ ਕਿ ਮੈਂ ਬਸ ਆਹ ਕੰਮ ਮੈਂ ਛੇਤੀ ਕਰ ਲਾਂ, ਮਤਲਬ ਮੇਰੇ ਕੋਲੇ ਵਕਤ ਨਹੀਂ ਹੈ, ਮੈਂ ਇਹ ਵੀ ਕਰ ਲਾਂ, ਉਹ ਵੀ ਕਰ ਲਾਂ, ਕੁਛ ਛੁੱਟੇ ਨਾ। ਤੇ ਉਹ ਚੀਜ਼ ਮੈਨੂੰ ਲੱਗਦਾ ਸਾਡੇ ਅੰਦਰ ਨਹੀਂ ਹੋਣੀ ਚਾਹੀਦੀ ਕਿ ਹਰ ਵਕਤ ਭੱਜਦੇ ਹੀ ਰਹਿਣਾ, ਭੱਜਦੇ ਹੀ ਰਹਿਣਾ, ਰੁਕਣਾ ਹੀ ਨਹੀਂ। ਠਹਿਰਾਵ ਬਹੁਤ ਜ਼ਰੂਰੀ ਹੈ ਜੇ ਅਸੀਂ ਅਸਲ ਮਾਇਨਿਆਂ 'ਚ ਜ਼ਿੰਦਗੀ ਦੇਖੀਏ ਤਾਂ। ਕਦੇ-ਕਦੇ ਰੁਕ ਕੇ ਵੇਖੋ, ਚੰਗਾ ਲੱਗੂਗਾ। ਰੁਕ ਕੇ ਵੇਖੋ, ਤੁਹਾਨੂੰ ਸਕੂਨ ਮਿਲੂਗਾ। ਤੁਹਾਨੂੰ ਇਹ ਲੱਗੂਗਾ ਕਿ ਮੈਂ ਪਤਾ ਨਹੀਂ ਕਿਹੜੀਆਂ ਪਰੇਸ਼ਾਨੀਆਂ ਵਿੱਚ ਜਾਂ ਕਿਹੜੀਆਂ ਗੱਲਾਂ ਨੂੰ ਸੋਚ ਕੇ ਇੱਧਰ ਉੱਧਰ ਭਟਕ ਰਿਹਾ, ਜੋ ਕਿ ਸ਼ਾਇਦ ਹੈ ਵੀ ਨਹੀਂ। ਉਹ ਇਹ ਨਾ ਕਿ ਕੁਝ ਚੀਜ਼ਾਂ ਐਗਜ਼ਿਸਟ ਵੀ ਨਹੀਂ ਕਰਦੀਆਂ ਹੁੰਦੀਆਂ ਜੋ ਅਸੀਂ ਆਪਣੇ ਦਿਮਾਗ 'ਚ ਖਿਆਲ ਬਣਾ ਲੈਂਦੇ ਹਾਂ, ਸੋਚਦੇ ਰਹਿੰਦੇ ਹਾਂ ਇਹ ਹੋ ਗਿਆ ਤਾਂ ਕੀ ਹੋ ਜਾਊਗਾ। ਸੋ ਇਹ ਬਸ ਵੈਸੇ ਹੀ ਗੱਲਾਂ ਨੇ, ਇੱਦਾਂ ਦਾ ਹੁੰਦਾ ਕੁਛ ਨਹੀਂ। ਜਦੋਂ ਵੀ ਬਹੁਤ ਜ਼ਿਆਦਾ ਮਨ ਭਟਕਣ 'ਚ ਹੋਵੇ, ਭੱਜਣ ਨੂੰ ਮਨ ਕਰੇ, ਤਾਂ ਇੱਕ ਸਵਾਲ ਆਪਣੇ ਆਪ ਨੂੰ ਜ਼ਰੂਰ ਕਰਿਆ ਕਰੋ ਕਿ ਤੂੰ ਕਿਵੇਂ ਆ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ। ਤੇ ਮੈਂ ਸਬਰ ਦੀ ਗੱਲ ਕਰ ਰਹੀ ਹਾਂ। ਅੱਜ ਕੱਲ੍ਹ ਆਪਾਂ ਬਹੁਤ ਸਾਰੇ ਰਿਸ਼ਤਿਆਂ 'ਚ ਵੀ ਦੇਖਦੇ ਹਾਂ, ਤੁਸੀਂ ਕਿਸੇ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹੋ ਹੈ ਨਾ, ਤੇ ਤੁਹਾਨੂੰ ਇਹ ਲੱਗਦਾ ਕਿ ਤੁਸੀਂ ਇੱਕ ਦਿਨ 'ਚ ਸਭ ਕੁਛ ਜਾਣ ਜਾਓ ਸਾਹਮਣੇ ਵਾਲੇ ਇਨਸਾਨ ਦੇ ਬਾਰੇ 'ਚ, ਤੇ ਬਾਅਦ ਵਿੱਚ ਤੁਹਾਨੂੰ ਕੋਈ ਐਫਰਟਸ ਨਾ ਕਰਨੇ ਪੈਣ। ਤੇ ਇੱਦਾਂ ਤਾਂ ਨਹੀਂ ਹੁੰਦਾ। ਸਾਨੂੰ ਅਗਰ ਅਸੀਂ ਕਿਸੇ ਨੂੰ ਜਾਣਨਾ ਹੈ ਤਾਂ ਸਾਨੂੰ ਟਾਈਮ ਵੀ ਦੇਣਾ ਪਏਗਾ, ਹੌਲੀ ਹੌਲੀ ਉਹਨੂੰ ਸਮਝਣਾ ਵੀ ਪਏਗਾ, ਤੇ ਉਹਦੇ ਨਾਲ ਨਾਲ ਤੁਹਾਨੂੰ ਇਹ ਵੀ ਸਮਝ ਆਉਂਦਾ ਕਿ ਅਸੀਂ ਰੁਕਣਾ ਹੈ ਜਾਂ ਨਹੀਂ ਰੁਕਣਾ, ਅਸੀਂ ਕੋਈ ਐਫਰਟਸ ਕਰਨੇ ਨੇ ਜਾਂ ਨਹੀਂ ਕਰਨੇ ਨੇ। ਅਸੀਂ ਨਾ ਬਹੁਤ ਪਹਿਲਾਂ ਜੱਜਮੈਂਟਸ ਬਣਾ ਲੈਂਦੇ ਹਾਂ ਚੀਜ਼ਾਂ ਨੂੰ ਲੈ ਕੇ।
ਅਸੀਂ ਉਹਦੇ ਪਿੱਛੇ ਦੀ ਕਹਾਣੀ ਕਦੇ ਜਾਣਨਾ ਹੀ ਨਹੀਂ ਚਾਹੁੰਦੇ। ਜੋ ਸਾਹਮਣੇ ਦਿਖ ਰਿਹਾ ਸਾਨੂੰ ਲੱਗਦਾ ਬਸ ਇਹੀ ਠੀਕ ਹੈ, ਪਰ ਇੱਦਾਂ ਨਹੀਂ ਹੁੰਦਾ ਗਾ। ਅਸੀਂ ਜੋ ਸੋਚ ਰਹੇ ਹਾਂ ਜਾਂ ਅਸੀਂ ਜਿਵੇਂ ਦੇ ਦਿਖ ਰਹੇ ਹਾਂ ਜਾਂ ਜੋ ਸਾਡੇ ਹਾਵ ਭਾਵ ਨੇ, ਉਹ ਕਿਉਂ ਨੇ, ਉਹਦੇ ਪਿੱਛੇ ਵੀ ਸ਼ਾਇਦ ਇੱਕ ਕਹਾਣੀ ਆ। ਸਾਨੂੰ ਨਹੀਂ ਪਤਾ ਅਸੀਂ ਕਿਹੜੇ ਖਿਆਲਾਂ ਵਿੱਚ ਗਵਾਚੇ ਹੋਏ ਹਾਂ, ਸ਼ਾਇਦ ਕਦੇ ਵਿਅਕਤ ਕਰ ਵੀ ਪਾਵਾਂਗੇ ਜਾਂ ਨਹੀਂ। ਕੋਈ ਸਾਡੀ ਕਹਾਣੀ ਨਹੀਂ ਜਾਣਨਾ ਚਾਹੁੰਦਾ, ਬਸ ਇੱਕਦਮ ਕਨਕਲੂਜਨ 'ਤੇ ਆ ਕੇ ਸਾਨੂੰ ਕਹਿ ਦਿੱਤਾ ਜਾਂਦਾ ਵੀ ਤੁਸੀਂ ਇੱਦਾਂ ਦੇ ਹੋ। ਇੱਦਾਂ ਨਹੀਂ ਹੁੰਦਾ। ਸਬਰ ਇਨਸਾਨ ਨੂੰ ਬਹੁਤ ਅਲੱਗ ਬਣਾ ਦਿੰਦਾ। ਜੇ ਤੁਹਾਡੇ ਅੰਦਰ ਪੇਸ਼ੈਂਸ ਹੈਗਾ ਨਾ, ਜੇ ਤੁਸੀਂ ਚੀਜ਼ਾਂ ਨਾਲ ਬਹੁਤ ਬਖੂਬੀ ਡੀਲ ਕਰ ਲੈਂਦੇ ਹੋ, ਤੁਹਾਡੇ ਆਸ-ਪਾਸ ਬਹੁਤ ਚੀਜ਼ਾਂ ਚੱਲ ਰਹੀਆਂ ਨੇ, ਤੁਸੀਂ ਵੇਖ ਰਹੇ ਹੋ, ਸੁਣ ਰਹੇ ਹੋ, ਮਹਿਸੂਸ ਕਰ ਰਹੇ ਹੋ, ਪਰ ਤੁਸੀਂ ਚੁੱਪ ਹੋ। ਤੁਹਾਨੂੰ ਪਤਾ ਕਿ ਸ਼ਾਇਦ ਇਹ ਸਹੀ ਟਾਈਮ ਨਹੀਂ ਆ ਇੱਥੇ ਕੁਝ ਵੀ ਕਹਿਣ ਦਾ, ਸਾਹਮਣੇ ਵਾਲੇ ਇਨਸਾਨ ਨੂੰ ਬੋਲਣ ਦੇਣਾ ਚਾਹੀਦਾ। ਉਹ ਇੱਕ ਸਬਰ ਹੈ, ਤੁਹਾਡਾ ਪੇਸ਼ੈਂਸ ਲੈਵਲ ਹੈ ਕਿ ਤੁਸੀਂ ਕਿੰਨੇ ਆਰਾਮ ਨਾਲ, ਕਿੰਨੇ ਸਲੀਕੇ ਨਾਲ ਤੁਸੀਂ ਕਿਸੇ ਨੂੰ ਸੁਣ ਸਕਦੇ ਹੋ, ਹੈ ਨਾ, ਬਿਨਾਂ ਸਵਾਲ ਕੀਤੇ, ਬਿਨਾਂ ਇਹ ਕਹੇ ਕਿ ਬਸ ਬਹੁਤ ਹੋ ਗਿਆ, ਮੈਂ ਜਾਣਾ ਇੱਥੋਂ, ਜਾਂ ਬਿਨਾਂ ਕਿਸੇ ਸਵਾਰਥ ਤੋਂ ਕਿ ਤੂੰ ਆਪਣੀ ਗੱਲ ਪੂਰੀ ਕਰ ਤੇ ਮੈਂ ਆਪਣੀ ਗੱਲ ਕਹਿਣੀ ਹੈ। ਨਹੀਂ, ਜੇ ਇਹ ਸਵਾਰਥ ਨਹੀਂ ਹੈ ਨਾ ਤੁਹਾਡੇ ਅੰਦਰ, ਤੇ ਸ਼ਾਇਦ ਤੁਹਾਡੇ ਅੰਦਰ ਇੱਕ ਪੇਸ਼ੈਂਸ ਲੈਵਲ ਹੈ। ਜਿਹੜੇ ਇਨਸਾਨ 'ਚ ਸਬਰ ਹੋਊਗਾ ਨਾ, ਉਹ ਉਮੀਦ ਵੀ ਕਰੇਗਾ ਤੇ ਸ਼ਾਇਦ ਜੇ ਕਿਸੇ ਚੀਜ਼ ਦੀ ਉਮੀਦ ਨਹੀਂ ਵੀ ਹੈ, ਉਹ ਤਾਂ ਵੀ ਸਮਝ ਜਾਂਦਾ ਬਹੁਤ ਚੀਜ਼ਾਂ ਨੂੰ ਕਿ ਕੋਈ ਨਾ, ਜਿਵੇਂ ਦਾ ਮੈਂ ਹੈ, ਜੋ ਮੈਂ ਚੀਜ਼ਾਂ ਸੋਚਦਾ, ਮਿਲ ਹੀ ਜਾਣੀ ਹੈ ਇੱਕ ਨਾ ਇੱਕ ਦਿਨ। ਮਤਲਬ ਭੱਜਣਾ ਛੱਡ ਦਿੰਦਾ ਆ ਵੀ ਇਹ ਵੀ ਕਰ ਲਈਏ, ਇਹ ਵੀ ਮਿਲ ਜੇ। ਨਹੀਂ, ਭੱਜਣ ਨਾਲ ਕਦੇ ਕੁਛ ਨਹੀਂ ਮਿਲਦਾ, ਤੁਸੀਂ ਸਿਰਫ ਠੋਕਰਾਂ ਹੀ ਖਾਂਦੇ ਹੋ। ਤੇ ਇੱਕ ਵਕਤ ਇੱਦਾਂ ਦਾ ਆਉਂਦਾ ਜਦੋਂ ਇਨਸਾਨ ਰੁਕ ਜਾਂਦਾ ਆ ਤੇ ਉਹਨੂੰ ਇਹ ਸਮਝ ਆ ਜਾਂਦਾ ਕਿ ਸਬਰ ਕਰ ਲੈਣਾ ਚਾਹੀਦਾ। ਕੁਝ ਲੋਕਾਂ ਕੋਲੇ ਨਾ ਅੰਤ 'ਚ ਕੁਝ ਬਚਦਾ ਹੀ ਨਹੀਂ, ਸਿਰਫ ਇੱਕ ਸਬਰ ਬਚਦਾ ਕਿ ਸਭ ਕੁਝ ਤਾਂ ਛੁੱਟ ਗਿਆ ਜ਼ਿੰਦਗੀ 'ਚ, ਹੈ ਨਾ, ਸਭ ਕੁਛ ਜਾਂ ਖੋਹ ਲਿਆ ਜਾਂ ਜੋ ਵੀ ਹੈ, ਹੁਣ ਬਸ ਪੱਲੇ ਹੈ ਤਾਂ ਸਿਰਫ ਸਬਰ ਹੈ, ਸਬਰ ਕਰਕੇ ਦੇਖ ਲੈਂਦੇ ਹਾਂ। ਤੇ ਕਦੇ ਨਾ ਕਦੇ ਨਾ ਉਸ ਸਬਰ ਦਾ ਮੁੱਲ ਵੀ ਪੈਂਦਾ ਆ। ਤੁਸੀਂ ਆਪਣੇ ਆਸ-ਪਾਸ ਲੋਕਾਂ ਨੂੰ ਵੇਖਿਆ ਕਰੋ ਜਿਹੜੇ ਪਤਾ ਨਹੀਂ ਕਿਹੜੀ ਕਿਹੜੀਆਂ ਪਰਿਸਥਿਤੀਆਂ 'ਚ ਖੁਦ ਨੂੰ ਕਿਵੇਂ ਢਾਲ ਰਹੇ ਨੇ ਜਾਂ ਕਿਵੇਂ ਡੀਲ ਕਰ ਰਹੇ ਨੇ, ਪਰ ਉਹ ਡੀਲ ਕਰ ਰਹੇ ਨੇ ਹੱਸਦੇ ਹੋਏ ਚਿਹਰਿਆਂ ਨਾਲ। ਬਸ ਪਤਾ ਹੈ ਕਿ ਇਹੀ ਜ਼ਿੰਦਗੀ ਹੈ, ਇਹਨੂੰ ਜੀਣਾ ਪੈਣਾ ਹੈ ਨਾ, ਇਹਨੂੰ ਮੰਨਣਾ ਪੈਣਾ। ਜੋ ਮਿਲਿਆ ਉਹਦੇ ਉਹਦੇ ਲਈ ਸ਼ੁਕਰਗੁਜ਼ਾਰ ਹੁੰਦੇ ਨੇ ਤੇ ਜੋ ਨਹੀਂ ਹੈ ਕੋਈ ਗੱਲ ਨਹੀਂ। ਕਈ ਵਾਰ ਅਸੀਂ ਨਾ ਬੜੇ ਨਾਸ਼ੁਕਰੇ ਜਿਹੇ ਹੋ ਜਾਂਦੇ ਹਾਂ ਕਿ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਕਿਉਂ ਮੇਰੇ ਨਾਲ ਹੀ ਇੱਦਾਂ ਕਿਉਂ ਹੋਇਆ। ਤੁਸੀਂ ਕਦੇ ਸੋਚਿਆ ਕਿ ਜੋ ਤੁਹਾਡੇ ਕੋਲ ਹੈ ਉਹ ਸ਼ਾਇਦ ਕਿਸੇ ਹੋਰ ਕੋਲ ਨਹੀਂ ਹੈ? ਕੋਈ ਸ਼ਾਇਦ ਇਸੇ ਚੀਜ਼ ਨੂੰ ਪਾਉਣ ਦੀ ਇੱਛਾ ਕਰਦਾ ਜੋ ਤੁਹਾਡੇ ਕੋਲ ਹੈ। ਤਾਂ ਕਦੇ ਸੋਚਿਓ ਇਹਨਾਂ ਚੀਜ਼ਾਂ ਬਾਰੇ। ਤੇ ਜੇ ਬਾਕੀ ਤੁਹਾਡੇ 'ਚ ਪੇਸ਼ੈਂਸ ਲੈਵਲ ਬਹੁਤ ਵਧੀਆ ਹੈ ਨਾ, ਜੇ ਤੁਹਾਡੇ 'ਚ ਸਬਰ ਹੈ, ਤਾਂ ਮੈਨੂੰ ਲੱਗਦਾ ਤੁਹਾਡੇ ਕੋਲੇ ਬਹੁਤ ਕੁਛ ਹੈ, ਤੁਸੀਂ ਇੱਕ ਬਹੁਤ ਹੀ ਸੁਲਝੇ ਹੋਏ ਇਨਸਾਨ ਹੋ। ਤੇ ਬਾਕੀ ਬਣੇ ਰਹੋ on air podcast ਨਾਲ। ਬਹੁਤ ਬਹੁਤ ਧੰਨਵਾਦ।